ਪੂਰੇ ਪੰਜਾਬ ਦਾ ਧਮਾਕਾ, ਜਿਹਨੇ ਲੈਣਾ ਲੈ ਜਾਓ, ਇੱਕ ਤੋਂ ਇੱਕ ਲਹਿੰਗਾ। ਦੁਕਾਨ ਬੰਦ ਕਰ ਰਹੇ ਆ, ਨਵਾਂ ਸ਼ੋਰੂਮ ਖੋਲਿਆ। ਆ ਲੋ, ਆ ਭੈਣਾ ਭਰਾਵੋ, ਨਾਲ ਹੀ ਦਿੱਤਾ ਢਾਈ ਸੌ ਰੁਪਏ ਦਾ।
ਆ ਦੇਖੋ ਜੀ, ਜਿਹੜਾ ਆਪਾਂ ਲੜਾਈ ਹੋ ਗਈ, ਲੜਾਈ, ਉਹ ਪੰਗਾ ਹੀ ਪੈ ਗਿਆ।
ਆਹ ਦੇਖੋ ਢਾਈ ਸੌ ਰੁਪਏ, ਆਹ ਢਾਈ ਸੌ ਰੁਪਏ, ਢਾਈ ਸੌ ਰੁਪਏ ਜੀ।
ਉਹ ਲਹਿੰਗੇ ਦਾ ਪੰਗਾ ਪਾਤਾ, ਉਹ ਪੈ ਗਿਆ ਪੰਗਾ ਲਹਿੰਗੇ ਦਾ। ਦੇਖੋ ਜੀ, ਜਿਹੜਾ ਆਪਾਂ ਲੜਾਈ ਹੋ ਗਈ, ਲੜਾਈ, ਉਹ ਪੰਗਾ ਹੀ ਪੈ ਗਿਆ।
ਆਹ ਦੇਖੋ ਢਾਈ ਸੌ ਰੁਪਏ, ਆਹ ਢਾਈ ਸੌ ਰੁਪਏ, ਢਾਈ ਸੌ ਰੁਪਏ ਜੀ।
ਉਹ ਲਹਿੰਗੇ ਦਾ ਪੰਗਾ ਪਾਤਾ, ਉਹ ਪੈ ਗਿਆ ਪੰਗਾ ਲਹਿੰਗੇ ਦਾ। ਉਹ ਲੁੱਟ ਲੋ, ਲੁੱਟ ਲੋ, ਲੁੱਟ ਲੋ, ਬਾਬੇ ਦੀ ਹੱਟੀ ਨੂੰ ਲੁੱਟ ਲੋ। ਕਹਿੰਦੇ ਰਹਿ ਗਏ ਚਾਰ ਪੰਜ ਦਿਨ।
ਕੱਪੜਾ ਸੁਹਾਣਾ ਲਾ ਲਓ, ਬਰਬਰੀ ਕੋਟਨ ਦੇ ਸੂਟ।
ਕਿੰਨੇ ਦਾ?
ਆ ਲਓ ਭਾਜੀ, ਚਾਰ ਸੌ ਦਾ ਸੂਟ ਸੌ ਰੁਪਏ ਕਰਤਾ ਜੀ,
ਉਹ ਸੌ ਰੁਪਏ ਚ ਸੂਟ ਕਰਤਾ, ਉਹ ਸੌ ਰੁਪਏ ਚ ਸੂਟ ਆ। ਦੇਖੋ, ਆ ਦੇਖੋ, ਸੌ ਸੌ ਰੁਪਏ ਚ ਸੂਟ ਕਰਤਾ।
ਸੌ ਰੁਪਏ ਭਾਜੀ, ਸੌ ਰੁਪਏ।
ਚੱਲਦੀ ਚੱਲਦੀ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਪੰਜ ਲੋਕਾਂ ਨੂੰ ਪੰਜ ਸੂਟ ਬਿਲਕੁਲ ਫ੍ਰੀ। ਕੋ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਬਾਬੇ ਦੀ ਹੱਟੀ ਤੇ ਹਜ਼ਾਰ ਦੇ ਚਾਰ। ਉਹ ਜੀ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਚਾਰ ਦਿਨ ਬਹੁਤ ਵੱਡੇ ਫਾਇਦੇ ਹੋਣੇ। ਬਾਬੇ ਦੀ ਹੱਟੀ ਹੋਣ ਲੱਗੀ ਜਮਸ਼ੇਰ ਖਾਸ 'ਚ ਬੰਦ, ਜਲੰਧਰ ਸ਼ਹਿਰ ਚੱਲ ਜਾਣੀ ਆ ਬੱਸ ਅੱਡੇ ਦੇ ਸਾਹਮਣੇ। ਉਦੋਂ ਪਹਿਲਾਂ ਪਹਿਲਾਂ ਆ ਕੇ ਮਾਲ ਲੈ ਜਾਓ ਫ੍ਰੀ ਦੇ ਭਾ।
ਪਿਓਰ ਕੋਟਨ ਦੇ ਸੂਟ ਬ੍ਰਾਂਡ ਦੇ ਨਾਲ। ਆ ਦੇਖੋ, ਹਜ਼ਾਰ ਹਜ਼ਾਰ ਵਾਲਾ ਪੀਸ ਚਾਰ ਸੌ ਰੁਪਏ ਕਰਤਾ, ਚਾਰ ਸੌ ਰੁਪਏ।
ਹਾਂਜੀ
ਆਹ ਦੇਖੋ ਭਾਜੀ ਸੂਟ ਹੈਂਡ ਵਰਕ ਦੇ ਨਾਲ, ਪੂਰੇ ਪੰਜਾਬ ਦੀ ਗਰੰਟੀ, ਪੰਦਰਾਂ ਸੌ ਦਾ ਸੂਟ।
ਹਾਂਜੀ, ਆ ਬਹਿ ਜਾ, ਬਹਿ ਜਾ।
ਆ ਲਓ ਬਾਬੇ ਦੀ ਹੱਟੀ ਦੇ ਡਿਜ਼ਾਈਨ ਜਿੰਨਾ ਮਰਜੀ, ਹਜ਼ਾਰ ਦੇ ਤਿੰਨ ਕਰਤੇ ਨੇ।
ਉਹ
ਆ ਲਓ ਭਾਜੀ, ਦੋ ਦੋ ਹਜ਼ਾਰ ਵਾਲੇ ਸੂਟ ਕਰੇਬ ਦੇ।
ਹਾਂਜੀ,
ਇਹ ਲਓ ਚੱਕੋ ਵੀ, ਪੰਜ ਪੰਜ ਸੌ ਰੁਪਏ ਹੈਂਡ ਵਰਕ ਨਾਲ ਲੈ ਜਾਓ। ਆ ਲਓ ਔਰਗੈਂਜ਼ਾ ਦੇ ਬਾਰਾਂ ਬਾਰਾਂ ਸੌ ਵਾਲੇ ਸੂਟ। ਆਹ ਦੇਖੋ, ਮਿਰਰ ਵਰਕ ਦਾ ਕੰਮ ਕੀਤਾ ਹੋਇਆ, ਚਾਰ ਸੌ ਪੰਜਾਹ ਰੁਪਏ ਕਰਤਾ ਆ।
ਕੋਈ ਚਾਹੇ ਰੱਖੜੀ ਦੇ ਕੱਪੜਾ ਨਾ, ਵਿਆਹ ਸ਼ਾਹੀ ਦਾਜ ਦਾ ਭਾਰਾ ਸੂਟ ਆ, ਦੋ ਹਜ਼ਾਰ ਵਾਲਾ ਸੂਟ ਪੰਜ ਸੌ ਦੇ ਵਿੱਚ ਕਰਤਾ, ਪੰਜ ਸੌ ਚ। ਬਈ ਹੁਣ ਮੈਂ ਚੱਲਾਂ ਬਾਬੇ ਦੀ ਹੱਟੀ ਜਮਸ਼ੇਰ ਖਾਸ। ਮੈਨੂੰ ਬਹੁਤ ਫੋਨ ਆਉਂਦੇ ਲੋਕਾਂ ਦੇ, ਕਹਿੰਦੇ ਬਾਬਾ ਢਾਈ ਸੌ ਦਾ ਲਹਿੰਗਾ ਨਹੀਂ ਦਿੰਦਾ, ਕਹਿੰਦੇ ਸੌ ਰੁਪਏ ਦਾ ਸੂਟ ਨਹੀਂ ਦਿੰਦਾ। ਤੇ ਮੈਂ ਵੀ ਫਿਰ ਬਾਬੇ ਨੂੰ ਫੋਨ ਲਾ ਲਿਆ। ਮੈਂ ਕਿਹਾ ਬਾਬਾ ਜੀ, ਛਾਤੀਆਂ ਨਾਲ ਬੜੀਆਂ ਠੋਕਦੇ ਹੋ, ਕਹਿੰਦੇ ਹੋ ਸੌ ਰੁਪਏ ਦਾ ਸੂਟ ਲੈ ਜਾਓ, ਦਸ ਹਜ਼ਾਰ ਲਹਿੰਗਾ ਢਾਈ ਸੌ ਲੈ ਲਓ, ਦਿੰਦੇ ਕਿਉਂ ਨਹੀਂ? ਤਾਂ ਬਾਬਾ ਹੀ ਮੋਹਰਾ ਅੜ ਗਿਆ, ਕਹਿੰਦਾ ਬਾਈ ਸੌ ਰੁਪਏ ਦਾ ਸੂਟ ਵੀ ਦਿੰਦਾ ਮੈਂ, ਢਾਈ ਸੌ ਲਹਿੰਗਾ ਵੀ ਦਿੰਦਾ। ਕਹਿੰਦਾ ਹੁਣੇ ਹੀ ਚੱਕ ਗੱਡੀ ਤੇ ਆ ਜਾ। ਹੁਣ ਆਪਾਂ ਦੁਕਾਨ ਤੇ ਜਾ ਕੇ ਦੇਖਣਾ ਬਈ ਉਹ ਦਿੰਦਾ ਜਾਂ ਨਹੀਂ ਦਿੰਦਾ। ਤੇ ਜਿਹੜੇ ਲੋਕ ਕਮੈਂਟ ਕਰਦੇ ਆ, ਮੈਂ ਵੈਰੀਫਾਈ ਕੀਤਾ, ਦੁਕਾਨਦਾਰ ਹੀ ਉਹਨਾਂ ਤੋਂ ਕਮੈਂਟ ਕਰਾਈ ਜਾਂਦੇ ਆ ਬਈ ਹੈ ਨਹੀਂ ਜੀ, ਝੂਠ ਬੋਲਦਾ ਜੀ, ਕਰਦਾ ਕੁਛ ਨਹੀਂ। ਇੱਕ ਗੱਲ ਮੈਂ ਠੋਕ ਕੇ ਦੱਸ ਦਿੰਦਾ, ਉਹ ਬਾਬਾ ਤੇਰਾ ਦਿਲ ਦਾ ਨਹੀਂ ਮਾੜਾ, ਬਾਬਾ ਜੋ ਬੋਲਦਾ ਉਹ ਦਿੰਦਾ। ਜੋ ਮੇਰਾ ਹੁਣ ਤੱਕ ਦਾ ਵਾਹ ਪਿਆ, ਇਹ Saanjh Tv ਦੇ ਵੀਡੀਓ ਅਸੀਂ ਉਹੀ ਪਾਉਨੇ ਆ, ਜੋ ਦੁਕਾਨਦਾਰ ਕਮਿਟਮੈਂਟ ਕਰਦਾ ਉਹਨੂੰ ਦੇਣੀ ਪੈਣੀ ਆ। ਪਹਿਲਾਂ ਮੈਂ ਵੈਰੀਫਾਈਡ ਕੀਤਾ ਕਿ ਬਾਬੇ ਦੀ ਹੱਟੀ ਸੱਚੀ ਬੰਦ ਹੋਣ ਲੱਗੀ ਆ, ਕੀ ਸੱਚੀ ਇਹ ਚੱਲੀ ਆ ਜਲੰਧਰ। ਜਦੋਂ ਮੈਨੂੰ ਕਲੀਅਰ ਹੋ ਗਿਆ ਚੱਲੀ ਆ, ਤਾਂ ਵੀਡੀਓ ਮੈਂ ਪਾ ਰਿਹਾ।
ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਬਾਬੇ ਦੀ ਹੱਟੀ ਜਲੰਧਰ ਚੱਲ ਜਾਣੀ ਆ, ਉਦੋਂ ਪਹਿਲਾਂ ਕਰੋੜਾਂ ਦਾ ਮਾਲ ਫਰੀ ਦੇ ਭਾਅ ਲੈ ਜਾਓ। ਆਓ ਚੱਲਦੇ ਹਾਂ ਹੁਣ ਆਪਾਂ। ਉਹ ਲੁੱਟ ਲਓ, ਲੁੱਟ ਲਓ, ਲੁੱਟ ਲਓ, ਬਾਬੇ ਦੀ ਹੱਟੀ ਨੂੰ ਲੁੱਟ ਲਓ। ਕਹਿੰਦੇ ਰਹਿ ਗਏ ਚਾਰ ਪੰਜ ਦਿਨ, ਸੌ ਸੌ ਰੁਪਏ ਦੇ ਸੂਟ, ਢਾਈ ਸੌ ਰੁਪਏ ਲਹਿੰਗਾ, ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਦਾ ਇਤਿਹਾਸ ਰਚਦਾ। ਉਹ ਹੱਥ ਦੇ ਵਿੱਚ ਦੇਖ ਲਓ, ਪਹਿਲਾਂ ਫੜਿਆ ਲਹਿੰਗਾ, ਬਾਜ਼ਾਰ 'ਚ ਕਿਰਾਇਆ ਇਹਦਾ ਪੰਜ ਹਜ਼ਾਰ, ਮੁੱਲ ਲੈਣ ਜਾਊਂਗਾ ਨਾ ਦਸ ਹਜ਼ਾਰ ਦਾ। ਬਾਬਾ ਜੀ ਵੇਚ ਕਿੰਨੇ ਆ ਲਹਿੰਗਾ ਦੱਸ ਦਿਓ।
ਆ ਲਹਿੰਗਾ ਦੇਖ ਲਓ, ਇੱਕ ਮਿੰਟ ਜੀ, ਲਹਿੰਗਾ ਦਿਖਾਣ ਤੋਂ ਸਵੇਰ ਦੇ ਨੌ ਵੱਜ ਚੁੱਕੇ ਆ, ਧਮਾਕੇ ਦੇ ਰਹੇ ਆ।
ਹਾਂਜੀ
ਆਹ ਲਹਿੰਗਾ, ਆਹ ਚੋਲੀ, ਆਹ ਦੁਪੱਟਾ ਦੇਖੋ ਨਾਲ ਰੈਡੀ।
ਹਾਂਜੀ ਹਾਂਜੀ।
ਆਹ ਲੋ, ਪੂਰੇ ਪੰਜਾਬ ਦਾ ਧਮਾਕਾ, ਜਿਹਨੇ ਲੈਣਾ ਲੈ ਜਾਓ। ਇੱਕ ਤੋਂ ਇੱਕ ਲਹਿੰਗਾ, ਦੁਕਾਨ ਬੰਦ ਕਰ ਰਹੇ ਆ, ਨਵਾਂ ਸ਼ੋਰੂਮ ਖੋਲਿਆ। ਆ ਲੋ, ਆ ਭੈਣਾਂ ਭਰਾਵਾਂ ਨਾਲ ਹੀ ਦਿੱਤਾ ਢਾਈ ਸੌ ਰੁਪਏ ਦਾ।
ਆਹ ਦੇਖੋ ਜੀ, ਜਿਹੜਾ ਆਪਾਂ ਲੜਾਈ ਹੋ ਗਈ, ਲੜਾਈ, ਉਹ ਪੰਗਾ ਹੀ ਪੈ ਗਿਆ।
ਆਹ ਦੇਖੋ ਢਾਈ ਸੌ ਰੁਪਏ, ਆਹ ਢਾਈ ਸੌ ਰੁਪਏ, ਢਾਈ ਸੌ ਰੁਪਏ ਜੀ, ਢਾਈ ਸੌ ਰੁਪਏ।
ਉਹ ਲਹਿੰਗੇ, ਉਹ ਲਹਿੰਗੇ ਦਾ ਪੰਗਾ ਪਾਤਾ, ਆ ਪੈ ਗਿਆ ਪੰਗਾ ਲਹਿੰਗੇ ਦਾ। ਜਿਹੜਾ ਬਾਜ਼ਾਰ 'ਚ ਦਸ ਦਸ ਹਜ਼ਾਰ ਦਾ ਲਹਿੰਗਾ, ਢਾਈ ਸੌ ਰੁਪਏ ਦਾ ਲਹਿੰਗਾ ਲੈ ਜਾਓ, ਢਾਈ ਸੌ ਦਾ ਲਹਿੰਗਾ, ਦਸ ਹਜ਼ਾਰ ਦਾ ਲਹਿੰਗਾ ਢਾਈ ਸੌ 'ਚ ਕਰਤਾ।
ਆ ਲੋ ਢਾਈ ਸੌ ਰੁਪਏ। ਆ ਲੋ ਸ਼ੀਸ਼ੇ ਵਾਲਾ ਲਹਿੰਗਾ, ਆ ਲੋ ਚੱਕੋ ਢਾਈ ਸੌ ਰੁਪਏ।
ਦੇਖੋ ਜੀ, ਨਾ ਕਿਸੇ ਨੇ ਦਿੱਤਾ ਨਾ ਦੇ ਹੁਣ ਢਾਈ ਸੌ ਦਾ ਲਹਿੰਗਾ ਚੱਕ ਲਓ, ਦਸ ਦਸ ਹਜ਼ਾਰ ਵਾਲੇ ਲਹਿੰਗੇ ਢਾਈ ਢਾਈ ਸੌ 'ਚ ਕਰਦੇ।
ਆ ਲੋ ਭੈਣਾਂ ਭਰਾਵਾਂ ਲਈ ਪੰਜ ਪੰਜ ਮੀਟਰ ਦਾ ਸੂਟ, ਕੱਪੜਾ ਸਵਾਣ ਵਾਲਾ ਭਾਜੀ, ਕੱਪੜਾ ਸਵਾਣ ਵਾਲਾ। ਲੋ ਬਰਬਰੀ ਕੋਟਨ ਦੇ ਸੂਟ।
ਕਿੰਨੇ ਦਾ?
ਆ ਲੋ ਭਾਜੀ, ਚਾਰ ਸੌ ਦਾ ਸੂਟ ਸੌ ਰੁਪਏ ਕਰਤਾ ਜੀ,
ਉਹ ਸੌ ਰੁਪਏ 'ਚ ਸੂਟ ਕਰਤਾ, ਉਹ ਸੌ ਰੁਪਏ 'ਚ ਸੂਟ। ਆ ਦੇਖੋ, ਆ ਦੇਖੋ, ਸੌ ਸੌ ਰੁਪਏ 'ਚ ਸੂਟ ਕਰਤਾ।
ਸੌ ਰੁਪਏ ਭਾਜੀ, ਸੌ ਰੁਪਏ, ਸੌ ਰੁਪਏ ਕਰਤਾ ਭਾਜੀ, ਸੌ
ਉਹ ਪੰਜ ਪੰਜ ਸੌ, ਚਾਰ ਚਾਰ ਸੌ ਦਾ ਸੂਟ ਸੌ ਸੌ ਰੁਪਏ 'ਚ।
ਸੌ ਸੌ ਰੁਪਏ ਲੈ ਜਾਓ, ਸੌ ਸੌ ਰੁਪਏ।
ਉਹ ਲੈ ਜਾਓ ਸੌ ਸੌ ਰੁਪਏ ਸੂਟ। ਕਿਸੇ ਨੇ ਨਹੀਂ ਦੇਣਾ ਜੋ ਰੇਟ ਆ ਸੂਟਾਂ ਪਿੱਛੇ ਵੱਡੇ ਫਾਇਦੇ। ਬਾਬੇ ਦੀ ਹੱਟੀ ਹੋਣ ਲੱਗੀ ਆ ਸ਼ਿਫਟ, ਚਾਰ ਪੰਜ ਦਿਨ ਚੱਲੀ ਆ ਜਲੰਧਰ। ਲੁੱਟ ਲਓ, ਲੁੱਟ ਲਓ, ਲੁੱਟ ਲਓ।
ਸੱਤ ਸੱਤ ਸੌ ਵਾਲਾ ਸੂਟ, ਸੱਤ ਸੱਤ ਸੌ ਵਾਲਾ ਸੂਟ ਭਾਜੀ। ਇੱਧਰ ਦੇਖੋ ਚੀਜ਼ਾਂ, ਸੱਤ ਸੱਤ ਸੌ ਵਾਲਾ ਸੂਟ ਢਾਈ ਸੌ ਰੁਪਏ,
ਹਾਂਜੀ, ਓਏ ਹੋਏ ਹੋਏ ਹੋਏ, ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਢਾਈ ਸੌ ਰੁਪਏ ਦਾ ਸੂਟ, ਢਾਈ ਸੌ ਰੁਪਏ ਦਾ ਸੂਟ ਕਰਤਾ ਜੀ, ਢਾਈ ਸੌ ਰੁਪਏ ਦਾ ਸੂਟ।
ਢਾਈ ਸੌ ਰੁਪਏ। ਆ ਲਓ ਸ਼ਿਮਰ ਦੇ ਸੂਟ ਲਓ ਜੀ, ਸ਼ਿਮਰ ਦੇ ਪੰਦਰਾਂ ਸੌ ਅਠਾਰਾਂ ਸੌ ਵਾਲੇ ਸੂਟ ਵੀ ਢਾਈ ਢਾਈ ਸੌ ਰੁਪਏ ਕਰਦੇ।
ਹਾਂਜੀ,
ਆ ਲਓ ਸ਼ਿਮਰ ਦੇ ਸੂਟ
ਦੇਖੋ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਬਾਬੇ ਦੀ ਹੱਟੀ ਤੇ ਹਜ਼ਾਰ ਦੇ ਚਾਰ। ਲੈ ਜਾਓ, ਲੈ ਜਾਓ, ਲੈ। ਆਹ ਦੇਖੋ ਜੀ, ਫੋਟੋ ਵਾਲੇ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਦੇ ਵੱਡੇ ਫਾਇਦੇ।
ਢਾਈ ਸੌ ਰੁਪਏ, ਢਾਈ ਢਾਈ ਸੌ ਰੁਪਏ ਜੀ, ਢਾਈ ਢਾਈ ਸੌ।
ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਨਾ, ਬਾਬੇ ਦੀ ਹੱਟੀ ਤੋਂ ਬਾਰਾਂ ਪੰਦਰਾਂ ਹਜ਼ਾਰ 'ਚ ਲੈ ਜਾਓ। ਚਾਰ ਦਿਨ ਰਹਿ ਗਏ ਆ, ਐਤਵਾਰ ਤੱਕ ਵੱਡੇ ਫਾਇਦੇ ਕਰਦੇ ਆ। ਜਿੰਨਾ ਮਰਜ਼ੀ, ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਆ ਚੱਕੋ ਢਾਈ ਢਾਈ ਸੌ ਰੁਪਏ।
ਆਹ ਦੇਖੋ, ਢਾਈ ਢਾਈ ਸੌ 'ਚ ਚੱਕੋ, ਢਾਈ ਢਾਈ ਸੌ ਸੂਟ।
ਪੂਰੀ ਦੁਕਾਨ ਖਾਲੀ ਕਰਦੇ ਪਏ ਆ ਭਾਜੀ। ਆ ਲਓ, ਆ ਚੱਕੋ ਭੈਣ ਜੀ, ਕੋਟਨ ਦੇ ਬੁਟੀਕਾਂ ਵਾਲੇ ਪੀਸ ਆ ਦੇਖੋ।
ਆਹ ਦੇਖੋ ਜੀ, ਕਲਰ ਚੈੱਕ ਕਰ ਲਓ, ਸ਼ਗਨਾਂ ਰੰਗ। ਲਓ ਜੀ, ਲਓ।
ਆ ਲਓ ਬਰਸ਼ ਪੇਂਟ ਵਾਲਾ ਸੂਟ ਢਾਈ ਸੌ ਰੁਪਏ ਜੀ, ਢਾਈ ਸੌ ਰੁਪਏ। ਆ ਲਓ
ਆਹ ਦੇਖੋ ਜੀ, ਪੇਂਟ ਵਾਲਾ ਸੂਟ ਸੱਤ ਅੱਠ ਸੌ ਤੋਂ ਘੱਟ ਨਹੀਂ, ਇਹ ਵੀ ਢਾਈ ਸੌ ਰੁਪਏ 'ਚ ਲੈ ਜਾਓ, ਢਾਈ ਸੌ ਰੁਪਏ 'ਚ ਇਹ ਵੀ ਸੂਟ।
ਆ ਲਓ ਭਾਜੀ, ਆ ਪੀਸ ਦੇਖੋ, ਪਿਓਰ ਸ਼ਿਮਰ ਦੇ ਉੱਪਰ ਸੂਟ ਆ ਗਿਆ, ਪੂਰੇ ਪੰਜਾਬ ਦੀ ਗਾਰੰਟੀ।
ਹਾਂਜੀ,
ਸ਼ਿਮਰ ਦਾ ਸੂਟ ਬਾਜ਼ਾਰ 'ਚ ਬਾਰਾਂ ਪਚਾਨਵੇਂ ਵਾਲਾ ਢਾਈ ਸੌ ਰੁਪਏ। ਆਹ ਲੈ ਜਾਓ ਢਾਈ ਸੌ ਰੁਪਏ, ਜਿੰਨਾ ਮਰਜ਼ੀ ਕੱਪੜਾ ਚੱਕੋ ਢਾਈ ਸੌ ਰੁਪਏ ਜੀ।
ਦੇਖੋ ਜੀ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਚਾਰ ਦਿਨ ਬਹੁਤ ਵੱਡੇ ਫਾਇਦੇ ਹੋਣੇ ਆ।
ਪਿਓਰ ਕਾਟਨ ਦੀਆਂ ਕੈਟਲੋਗਾਂ ਬਾਰਾਂ ਬਾਰਾਂ ਸੌ ਲੀਆਂ ਚੱਕੋ ਢਾਈ ਢਾਈ ਸੌ ਰੁਪਏ।
ਦੇਖੋ ਫੁੱਟ ਵਾਲੇ ਆ ਚੈੱਕ ਕਰ ਲਓ, ਮਾਡਰਨ ਵਾਲੇ ਪੀਸ ਆ, ਮਾਡਰਨ ਵਾਲੇ ਪੀਸ ਲੈ ਜਾਓ, ਲੈ ਜਾਓ, ਬਾਰ-ਬਾਰ ਕਹਿੰਦੇ ਆ ਲੈ ਜਾਓ, ਮੁੜ ਕੇ ਨਹੀਂ ਮਿਲਣੇ।
ਸੈਟਾ ਕੈਟਾਲੋਗ ਭਾਜੀ ਢਾਈ ਢਾਈ ਸੌ ਰੁਪਏ। ਆਹ ਲਓ ਜੀ, ਬਰਸ਼ ਪੇਂਟ ਵਾਲਾ ਸੂਟ ਆ ਗਏ।
ਹਾਂਜੀ,
ਬਾਜ਼ਾਰ 'ਚ ਬਰਸ਼ ਪੇਂਟ ਹੀ ਪੰਜ ਸੌ ਦਾ ਹੁੰਦਾ, ਲਓ ਫੜੋ ਢਾਈ ਸੌ, ਚੁੰਨੀ ਨਾਲ ਸੂਟ ਕਰਤਾ
ਦੇਖੋ ਜੀ, ਕਰੋੜਾਂ ਦਾ ਕੱਪੜਾ ਫ੍ਰੀ ਦੇ ਪਾ ਬਾਬੇ ਦੀ ਹੱਟੀ, ਘਾਟਾ ਪਾ ਕੇ ਕੱਪੜਾ ਦੇਈ ਜਾਂਦੇ, ਘਾਟਾ ਪਾ ਕੇ।
ਢਾਈ ਢਾਈ ਸੌ ਰੁਪਏ। ਇੱਕ ਆਹ ਦੇਖੋ ਭਾਜੀ ਸੂਟ ਹੈਂਡ ਵਰਕ ਦੇ ਨਾਲ, ਪੂਰੇ ਪੰਜਾਬ ਦੀ ਗਾਰੰਟੀ, ਪੰਦਰਾਂ ਸੌ ਦਾ ਸੂਟ।
ਹਾਂਜੀ, ਆ ਬਹਿ ਜਾ ਬਹਿ ਜਾ।
ਆ ਲਓ ਬਾਬੇ ਦੀ ਹੱਟੀ ਤੇ ਡਿਜ਼ਾਈਨ ਜਿੰਨਾ ਮਰਜ਼ੀ, ਹਜ਼ਾਰ ਦੇ ਤਿੰਨ ਕਰਤੇ ਨੇ,
ਉਹ ਤਿੰਨ ਸੌ ਤੇਤੀ ਰੁਪਏ ਦਾ ਸੂਟ ਆ ਦੇਖੋ, ਉਹ ਜਿਹੜਾ ਬਾਜ਼ਾਰ 'ਚ ਹਜ਼ਾਰ ਰੁਪਏ ਦਾ ਇੱਕ, ਇੱਥੇ ਹਜ਼ਾਰ ਦੇ ਤਿੰਨ ਕਰਤੇ।
ਤਿੰਨ ਸੌ ਤੇਤੀ ਰੁਪਏ ਸੂਟ ਕਰਤਾ ਭਾਜੀ,
ਤਿੰਨ ਸੌ ਤੇਤੀ ਰੁਪਏ ਦਾ ਸੂਟ ਲੈ ਜਾਓ, ਲੈ ਜਾਓ, ਤਿੰਨ ਸੌ ਤੇਤੀ ਸੂਟ ਚੈੱਕ ਕਰ ਲਓ ਕੱਪੜਾ।
ਤਿੰਨ ਸੌ ਤੇਤੀ ਰੁਪਏ ਸੈਲੀਬ੍ਰਿਟੀਆਂ ਭਾਜੀ। ਆ ਲਓ
ਆਹ ਦੇਖੋ ਕਢਾਈਆਂ ਵਾਲੇ, ਜਿਹਨੇ ਰੱਖੜੀ ਦੇ ਕੱਪੜਾ ਲੈਣਾ, ਵਿਆਹ ਸ਼ਾਦੀ ਲੈਣਾ, ਦੇਣ ਲੈਣ ਲੈਣੀ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਸਾਰਿਆਂ ਦੇ ਵੱਡੇ ਫਾਇਦੇ।
ਤਿੰਨ ਸੌ ਤੇਤੀ ਰੁਪਏ, ਤਿੰਨ ਸੌ ਤੇਤੀ ਰੁਪਏ ਭਾਜੀ, ਚੀਜ਼ਾਂ ਦੇਖ ਲਓ।
ਦੇਖੋ ਪੰਜਾਹ ਪੰਜਾਹ ਹਜ਼ਾਰ ਵਾਲਾ ਕੱਪੜਾ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਚ ਲੈ ਜਾਓ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਵੱਡੇ ਫਾਇਦੇ।
ਤਿੰਨ ਸੌ ਤੇਤੀ ਰੁਪਏ ਭਾਜੀ, ਤਿੰਨ ਸੌ ਤੇਤੀ। ਅੱਜ ਦਾ ਸੂਟ ਵੀ ਭਾਜੀ ਤਿੰਨ ਸੌ ਤੇਤੀ, ਫਰਕਾਬਾਦੀ ਸੂਟ ਵੀ ਤਿੰਨ ਸੌ ਤੇਤੀ। ਆਹ ਲੋ ਭਾਜੀ ਪੀਸ ਦੇਖੋ, ਤਿੰਨ ਸੌ ਤੇਤੀ ਰੁਪਏ ਸੂਟ ਕਰਤਾ, ਪੂਰੇ ਪੰਜਾਬ ਦੀ ਗਰੰਟੀ ਆ।
ਆਹ ਦੇਖੋ,
ਦੇਖੋ ਪੀਸ,
ਆਹ ਦੇਖੋ ਜੀ, ਫੋਟੋ ਵਾਲੇ ਪੀਸ ਆ, ਮਾਡਲ ਵਾਲੇ ਪੀਸ ਤਿੰਨ ਸੌ ਤੇਤੀ ਰੁਪਏ ਚ।
ਹਜ਼ਾਰ ਰੁਪਏ ਦੇ ਤਿੰਨ ਸੂਟ ਭਾਜੀ। ਆ ਦੇਖੋ,
ਰੰਗ ਵੀ ਜਿੰਨੇ ਮਰਜ਼ੀ ਲੈ ਲਓ। ਬਾਬੇ ਦੀ ਹੱਟੀ ਹੋਣ ਲੱਗੀ ਜਮਸ਼ੇਰ ਖਾਸ ਚ ਬੰਦ, ਜਲੰਧਰ ਸ਼ਹਿਰ ਚਲ ਜਾਣੀ ਆ ਬੱਸ ਅੱਡੇ ਦੇ ਸਾਹਮਣੇ। ਉਦੋਂ ਪਹਿਲਾਂ ਪਹਿਲਾਂ ਆ ਕੇ ਮਾਲ ਲੈ ਜਾਓ ਫ੍ਰੀ ਦੇ ਭਾ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਕਢਾਈ ਦੇਖੋ, ਕੰਮ ਦੀ ਸਫਾਈ ਦੇਖੋ, ਹਜ਼ਾਰ ਰੁਪਏ ਦੇ ਤਿੰਨ ਸੂਟ,
ਇਹ ਵੀ ਹਜ਼ਾਰ ਦੇ ਦੇਣਾ। ਦੇਖੋ ਕੌਰਵੀ ਵਾਲਾ ਸੂਟ ਆ, ਕੌਰਵੀ ਵਾਲਾ ਚੱਕੋ, ਹਜ਼ਾਰ ਦੇ ਤਿੰਨ ਪੀਸ, ਇਹ ਵੀ
ਜਿੰਨੇ ਮਰਜ਼ੀ ਸੂਟ ਲਓ ਜੀ, ਹਜ਼ਾਰ ਰੁਪਏ ਦੇ ਤਿੰਨ ਸੂਟ ਧਮਾਕੇਦਾਰ ਚੀਜ਼ਾਂ ਦੇ ਨਾਲ।
ਤਿੰਨ ਸੂਟ।
ਆਹ ਲੋ ਜੀ, ਕੁਆਲਿਟੀਆਂ ਦੇਖੋ, ਡਿਜ਼ਾਈਨ ਦੇਖੋ, ਇੱਕ ਤੋਂ ਇੱਕ। ਦੁਕਾਨ ਕਰ ਰਿਹਾ ਬੰਦ, ਹਜ਼ਾਰ ਦੇ ਤਿੰਨ।
ਵੱਡੇ ਵੱਡੇ ਬ੍ਰਾਂਡ ਵਾਲੇ ਸੂਟ ਕਰਤੇ ਆ ਜੀ ਕੌਡੀਆਂ ਦੇ ਭਾ।
ਪਟਿਆਲਾ ਸਲਵਾਰ ਨਾਲ ਸਾਢੇ ਤਿੰਨ ਸੌ ਰੁਪਏ ਸੂਟ।
ਦੇਖੋ ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਆਹ ਲੋ ਚੱਕੋ ਭਾਜੀ ਪੀਸ ਦੇਖੋ,
ਆਹ ਲਓ, ਕਰੋ ਚੈੱਕ ਜਿਹੜਾ ਲੈਣਾ। ਆਹ ਲਓ, ਆਹ ਲਓ, ਜਿੰਨਾ ਮਰਜ਼ੀ ਲੈ ਜਾਓ।
ਇੱਕ ਤੋਂ ਇੱਕ ਡਿਜ਼ਾਈਨ ਆ ਰਿਹਾ ਜੀ।
ਬਾਜ਼ਾਰ 'ਚ ਅੱਠ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ 'ਚ ਚੱਕੋ, ਸਾਢੇ ਤਿੰਨ ਸੌ 'ਚ। ਲਿਆਓ ਜੀ, ਲਿਆਓ, ਆਹ ਚੱਕੋ, ਲਓ, ਫੜ ਲਓ, ਫੜ ਲਓ, ਖੋਲ ਲਓ ਆਪ ਹੀ।
ਆਹ ਲੋ ਜੀ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ। ਆਹ ਦੇਖੋ ਪਟਿਆਲਾ ਸਲਵਾਰ ਨਾਲ ਸਾਢੇ ਤਿੰਨ ਸੌ ਦਾ ਸੂਟ।
ਆ ਵੀ ਸਾਢੇ ਤਿੰਨ ਸੌ ਦੇ ਵਿੱਚ ਆ ਚੱਕੋ, ਸਾਢੇ ਤਿੰਨ ਸੌ 'ਚ।
ਆਹ ਲੋ ਜੀ ਸਾਢੇ ਤਿੰਨ ਸੌ। ਆਹ ਲੋ ਜੀ
ਆਹ ਲਓ, ਜਿੰਨਾ ਮਰਜ਼ੀ ਲੈ ਜਾਓ, ਜਿਹੜਾ ਮਰਜ਼ੀ ਰੰਗ ਚੱਕੋ।
ਪਿਓਰ ਕੋਟਨ ਦੇ ਸੂਟ ਬ੍ਰਾਂਡ ਦੇ ਨਾਲ। ਆਹ ਦੇਖੋ ਹਜ਼ਾਰ ਹਜ਼ਾਰ ਵਾਲਾ ਪੀਸ ਚਾਰ ਸੌ ਰੁਪਏ ਕਰਤਾ, ਚਾਰ ਸੌ ਰੁਪਏ।
ਹਾਂਜੀ, ਚਾਰ ਸੌ ਰੁਪਏ ਦਾ ਸੂਟ ਆ ਗਿਆ, ਆ ਗਿਆ, ਇੱਧਰ ਲਿਓ।
ਆਹ ਲੋ ਜੀ, ਜਿੰਨੇ ਮਰਜ਼ੀ ਚੱਕੋ,
ਆ ਚੱਕੋ ਚਾਰ ਚਾਰ ਸੌ ਚ, ਚੱਕ ਲਓ ਚਾਰ ਚਾਰ ਸੌ ਚ। ਆ ਲਓ ਸੇਮ ਕਲਰ।
ਨਾਲੋਂ ਨਾਲ ਧਮਾਕੇ ਹੋ ਰਹੇ ਆ ਜੀ। ਆਹ ਦੇਖੋ ਇੱਕ ਤੋਂ ਇੱਕ ਆਰਟੀਕਲ ਭਾਜੀ ਚਾਰ ਸੌ ਪਚਾਨਵੇਂ ਚਿਕਨ ਵਾਲੇ ਸੂਟ, ਚਿਕਨ ਵਾਲੇ ਸੂਟ ਚਾਰ ਸੌ ਪਚਾਨਵੇਂ।
ਉਹ ਚਿਕਨ ਵਾਲੇ ਸੂਟ ਚੱਕੋ ਚਾਰ ਸੌ ਪਚਾਨਵੇਂ ਚ, ਬਾਰਾਂ ਬਾਰਾਂ ਸੌ ਵਾਲੇ ਪੀਸ ਵੀ ਚਾਰ ਸੌ ਪਚਾਨਵੇਂ ਦੇ ਵਿੱਚ।
ਆਹ ਦੇਖੋ ਭੈਣ ਜੀ, ਰੰਗ ਦੇਖੋ, ਪ੍ਰਿੰਟ ਦੇਖੋ, ਕਲਰ ਦੇਖੋ, ਦੁਕਾਨ ਬੰਦ ਕਰ ਰਹੇ ਆ, ਲੈ ਜਾਓ
ਲੈ ਜਾਓ ਲੈ, ਮੁੜ ਕੇ ਨਹੀਂ ਮਿਲਣੇ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਵੱਡੇ ਫੇਰੇ ਬਾਬੇ ਦੀ ਹੱਟੀ ਜਮਸ਼ੇਰ ਖਾਸ। ਲੈ ਜਾਓ ਚਾਰ ਸੌ ਪਚਾਨਵੇਂ ਦੋਨੇ ਹੀ ਲੈ ਜਾਓ।
ਚਾਰ ਸੌ ਪਚਾਨਵੇਂ ਰੁਪਏ। ਆਹ ਦੇਖੋ ਪੀਸ ਭਾਜੀ, ਆਹ ਚੀਜ਼ਾਂ ਦੇਖੋ, ਦੁਪੱਟੇ ਫੁੱਲ ਪਿਓਰ ਦੇ, ਰੰਗ ਆਣਗੇ ਚਾਰ ਚਾਰ ਹਜ਼ਾਰ ਪੰਜਾਹ ਦਾ ਸੂਟ ਪੰਜ ਸੌ ਰੁਪਏ,
ਲਓ ਪੰਜ ਸੌ ਰੁਪਏ 'ਚ ਸੂਟ ਦੇਤਾ, ਕਿਸੇ ਨੇ ਨਹੀਂ ਦੇਣਾ। ਦੇਖੋ ਚੀਜ਼ਾਂ ਹਰ ਕਿਸੇ ਨੂੰ ਪਸੰਦ ਆ ਰਿਹਾ, ਚੱਕੋ ਪੰਜ ਸੌ 'ਚ।
ਪੰਜ ਪੰਜ ਸੌ ਰੁਪਏ ਚ ਲਓ ਜੀ।
ਦੇਖੋ ਹਜ਼ਾਰ ਹਜ਼ਾਰ ਵਾਲੇ ਪੰਜ ਪੰਜ ਸੌ 'ਚ, ਅੱਧੇ ਰੇਟਾਂ 'ਚ ਕਰਤਾ, ਅੱਧੇ ਰੇਟਾਂ 'ਚ ਕਰਤਾ
ਇੱਕ ਤੋਂ ਇੱਕ ਡਿਜ਼ਾਈਨ ਆ ਰਿਹਾ ਜੀ, ਇੱਕ ਤੋਂ ਇੱਕ ਡਿਜ਼ਾਈਨ। ਆਹ ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਢਾਈ, ਇੱਕ ਤੋਂ ਇੱਕ ਪ੍ਰਿੰਟ। ਆਹ ਦੇਖੋ ਪੀਸ ਪੰਜ ਪੰਜ ਸੌ ਰੁਪਏ।
ਪੰਜ ਸੌ।
ਆਹ ਲਓ ਭਾਜੀ, ਦੋ ਦੋ ਹਜ਼ਾਰ ਵਾਲੇ ਸੂਟ ਕਰੇਬ ਦੇ, ਇਹ ਲਓ ਚੱਕੋ ਵੀ ਪੰਜ ਪੰਜ ਸੌ ਰੁਪਏ, ਹੈਂਡ ਵਰਕ ਨਾਲ ਲੈ ਜਾਓ।
ਹਾਂਜੀ ਦੇਖੋ ਜਿਹਨੇ ਆਹ ਦੇਖੋ, ਆਹ ਖੋਲ ਕੇ ਦਿਖਾਓ ਪਹਿਲਾਂ ਸੂਟ।
ਪੰਜ ਪੰਜ ਸੌ ਰੁਪਏ ਚ ਇੱਕ ਤੋਂ ਇੱਕ ਡਿਜ਼ਾਈਨ।
ਆਹ ਦੇਖੋ ਜੀ, ਚਾਹੇ ਰੱਖੜੀ ਦੇ ਕੱਪੜਾ ਨਾ, ਵਿਆਹ ਸ਼ਾਹੀ ਦਾਜ ਦਾ ਭਾਰਾ ਸੂਟ ਆ, ਦੋ ਹਜ਼ਾਰ ਵਾਲਾ ਸੂਟ ਪੰਜ ਸੌ ਦੇ ਵਿੱਚ ਕਰਤਾ ਪੰਜ ਸੌ 'ਚ। ਆਹ ਚੱਕੋ ਪੰਜ ਪੰਜ ਸੌ 'ਚ ਕਰਤੇ ਦੋ ਦੋ ਹਜ਼ਾਰ ਵਾਲੇ ਸੂਟ। ਆਹ ਲਓ ਜੀ ਚੱਕੋ ਪੰਜ ਪੰਜ ਸੌ 'ਚ, ਜਿਹੜਾ ਮਰਜ਼ੀ ਰੰਗ ਲੈ ਜਾਓ।
ਆਹ ਚੱਕੋ ਪੰਜ ਪੰਜ ਸੌ ਰੁਪਏ ਭਾਜੀ, ਆਹ ਦੇਖੋ ਪੀਸ।
ਆਹ
ਆਹ ਲਓ ਜੀ ਪੰਜ ਪੰਜ ਸੌ ਰੁਪਏ।
ਆਹ ਦੇਖੋ ਪੰਜ ਪੰਜ ਸੌ 'ਚ ਕਰਤੇ ਜਿਹਨੇ ਉਹ ਦੇਣ ਲੈਣ ਲਈ ਕੱਪੜਾ ਵਿਆਹ ਸ਼ਾਹੀ ਦਾ ਦਾਜਬਰੀ ਵਾਲਾ ਰੱਖੜੀ ਦੇ ਲਈ, ਚੱਕ ਲਓ ਭਾਰੇ ਭਾਰੇ ਸੂਟ ਪੰਜ ਪੰਜ ਸੌ 'ਚ।
ਆਹ ਦੇ ਦੇ ਬਾਈ, ਦੇ ਦੇ ਦੋ ਦੋ ਹਜ਼ਾਰ ਰੁਪਏ ਵਾਲਾ ਸੂਟ, ਦੋ ਦੋ ਹਜ਼ਾਰ ਵਾਲਾ। ਆਹ ਲਓ ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਚ। ਆਹ ਦੇਖੋ ਪੀਸ
ਆਹ ਦੇਖੋ ਚੀਜ਼ਾਂ, ਚੀਜ਼ਾਂ ਚੈੱਕ ਕਰ ਲਓ, ਗਲੇ ਚੈੱਕ ਕਰ ਲਓ, ਘੇਰੇ ਚੈੱਕ ਕਰ ਲਓ। ਉਹ ਪੰਜ ਪੰਜ ਸੌ 'ਚ ਕਰਤੇ ਦੋ ਦੋ ਹਜ਼ਾਰ ਵਾਲੇ ਪੀਸ।
ਪੰਜ ਪੰਜ ਸੌ ਰੁਪਏ ਚ,
ਆਹ ਦੇਖੋ ਜਿਹਨੇ ਦਾਦੀਆਂ ਨਾਨੀਆਂ ਲਈ, ਭੂਆ ਮਾਸੀਆਂ ਲਈ, ਬਜ਼ੁਰਗਾਂ ਵਾਲੇ ਸੂਟ ਵੀ ਆ ਗਏ ਸਾਡੇ ਕੋਲ। ਆਹ ਦੇਖੋ,
ਪੰਜ ਪੰਜ ਸੌ ਰੁਪਏ ਭਾਜੀ। ਵੱਡਾ ਫੇਰਾ ਤਿੰਨ ਦਿਨ, ਸ਼ੁੱਕਰ ਸ਼ਨੀ ਐਤ, ਜਲਦੀ ਜਲਦੀ ਆ ਜਾਓ, ਲੈ ਜਾਓ। ਆਹ ਲਓ ਔਰਗੈਂਜ਼ਾ ਦੇ ਬਾਰਾਂ ਬਾਰਾਂ ਸੌ ਵਾਲੇ ਸੂਟ। ਆਹ ਦੇਖੋ ਮਿਰਰ ਵਰਕ ਦਾ ਕੰਮ ਕੀਤਾ ਹੋਇਆ, ਚਾਰ ਸੌ ਪੰਜਾਹ ਰੁਪਏ ਕਰਤਾ ਆ, ਚਾਰ ਸੌ ਪੰਜਾਹ ਰੁਪਏ ਜੀ।
ਆਹ ਦੇਖੋ ਜੀ ਚੱਕੋ ਪੰਜ ਪੰਜ ਸੌ, ਚਾਰ ਸੌ ਪੰਜਾਹ, ਜਿੰਨੇ ਮਰਜ਼ੀ ਲੈ ਜਾਓ।
ਚਲਦੀ ਵੀਡੀਓ ਨੂੰ ਕਰਦਾ ਦੱਬ ਕੇ ਸ਼ੇਅਰ, ਪੂਰੀ ਦੁਕਾਨ ਕਰ ਰਿਹਾ ਖਾਲੀ। ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ ਤੇ ਆਇਓ।
ਓਏ ਹੋਏ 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 ਹੋਏ।
ਅੱਜ ਦੇ ਦੋ ਹਜ਼ਾਰ ਵਾਲੇ ਸੂਟ ਪੰਜ ਪੰਜ ਸੌ ਰੁਪਏ ਕਰਤੇ ਆ, ਦੇਖ ਲਓ, ਲੈ ਜਾਓ ਜਲਦੀ ਜਲਦੀ ਪੰਜ ਪੰਜ ਸੌ ਰੁਪਏ ਚ। ਇੱਕ ਤੋਂ ਇੱਕ ਡਿਜ਼ਾਈਨ, ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ ਤੇ। ਆ ਲਓ ਜੀ।
ਆਹ ਦੇਖੋ ਜੀ, ਆਹ ਵੀ ਦੋ ਹਜ਼ਾਰ ਵਾਲਾ ਸੂਟ ਪੰਜ ਸੌ ਦੇ ਵਿੱਚ। ਚੀਜ਼ਾਂ ਚੈੱਕ ਕਰ ਲਓ, ਵਧੀਆ ਕੱਪੜਾ ਨਾਲ ਦੁਪੱਟਾ ਪੰਜ ਸੌ 'ਚ। ਸੋ ਛੇਤੀ ਆ ਜਾਓ, ਚੱਲਦੀ ਚੱਲਦੀ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਪੰਜ ਲੋਕਾਂ ਨੂੰ ਪੰਜ ਸੂਟ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਚੱਕੋ ਸਿਰਫ ਤੁਹਾਡੇ ਕੋਲ ਤਿੰਨ ਚਾਰ ਦਿਨ ਰਹਿ ਗਏ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਬਾਬੇ ਦੀ ਹੱਟੀ ਜਮਸ਼ੇਰ ਖਾਸ ਤੋਂ ਬੰਦ ਹੋ ਕੇ ਜਲੰਧਰ ਜਾ ਰਹੀ ਆ। ਕਰੋੜਾਂ ਦਾ ਕੱਪੜਾ ਫ੍ਰੀ ਦੇ ਪਾ ਲੈ ਜਾਓ।